ਪ੍ਰਧਾਨ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ ਹੈ ਪੱਤਰਕਾਰ ਕੁੱਟਮਾਰ ਮਾਮਲੇ?
ਅੱਜ ਜੀ ਅਸੀਂ ਸੱਦਾ ਦਿੱਤਾ ਸੀਗਾ ਸਾਰੀਆਂ ਯੂਨੀਅਨ ਨੂੰ। ਮੈਂ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਦਾ ਜ਼ਿਲ੍ਹਾ ਤਰਨਤਾਰਨ ਦਾ ਸਰਪ੍ਰਸਤ ਹਾਂ ਔਰ ਬਾਕੀ ਜਿੰਨੀਆਂ ਵੀ ਯੂਨੀਅਨ ਸੀ, ਉਹਨਾਂ ਨੂੰ ਅੱਜ ਸੱਦਾ ਲਾਇਆ ਗਿਆ ਸੀਗਾ ਵੀ ਸਾਰੇ ਇਕੱਠੇ ਹੋ ਕੇ ਅੱਜ ਗੱਲਬਾਤ ਕਰਨੀ ਸੀ ਉਹਦੇ ਸਬੰਧ ਦੇ ਵਿੱਚ ਵੀ ਅਗਲਾ ਪ੍ਰੋਗਰਾਮ ਕੀ ਉਲੀਕਣਾ ਵਾ। ਸਾਡੇ ਵੱਡੇ ਭਾਈ ਸਾਹਿਬ ਜਸਮੇਲ ਸਿੰਘ ਜੀ ਚੀਦਾ, ਜਿਹੜੇ ਸਾਡੇ ਸੀਨੀਅਰ ਆ ਔਰ ਜਿਹੜੀ ਜਦੋਂ ਵੀ ਕੋਈ ਮਸਲਾ ਹੁੰਦਾ ਵਾ, ਅਸੀਂ ਇਹਨਾਂ ਦੇ ਨਾਲ ਡਿਸਕਸ ਜਿਹੜਾ ਕਰਦੇ ਰਹਿੰਦੇ ਆ। ਇਹ ਚੰਡੀਗੜ੍ਹ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਇਹ ਪ੍ਰਧਾਨ ਨੇ ਤੇ ਸਾਡੇ ਨਾਲ ਨਿਸ਼ਾਨ ਸਿੰਘ ਸਹੋਤਾ ਜੀ, ਜਿਹੜੇ ਪ੍ਰੈਸ ਜਰਨਲਿਸਟ ਐਸੋਸੀਏਸ਼ਨ ਦੇ ਚੇਅਰਮੈਨ ਨੇ, ਔਰ ਪੰਜਾਬ ਪ੍ਰਧਾਨ ਸਾਡੇ ਮਨਚੰਦਾ ਜੀ, ਮੇਰੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਨੇ ਪੁਸ਼ਪਿੰਦਰ ਬੰਟੀ ਜੀ ਤੇ ਸਾਡੇ ਲੀਗਲ ਐਡਵਾਈਜ਼ਰ ਜਿਹੜੇ ਨੇ ਦਿਨੇਸ਼ ਵਾਲੀਆ ਜੀ। ਇਸ ਤਰ੍ਹਾਂ ਮਤਲਬ ਸਾਡੇ ਬਾਕੀ ਦਰਜਾ ਬਦਰਜਾ ਮੇਰੀ ਯੂਨੀਅਨ ਦੇ ਹੋਰ ਵੀ ਜਿਹੜੇ ਪੱਤਰਕਾਰ ਜਿੰਨੇ ਵੀ ਇੱਥੇ ਪਹੁੰਚੇ ਨੇ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ। ਔਰ ਸਾਰਿਆਂ ਦੇ ਨਾਲ ਅੱਜ ਵਿਚਾਰਾਂ ਹੋਈਆਂ ਵਾ ਔਰ ਸਾਰਾ ਜਿਹੜਾ ਫੈਸਲਾ ਅਸੀਂ ਅੱਜ ਇੱਕ ਇਹ ਲਿਆ ਵਾ ਵੀ ਜਿਹੜੀ ਵੀ ਆ, ਮਤਲਬ ਅਸੀਂ ਸਾਰਾ ਵਿਚਾਰ ਕਰਕੇ ਇੱਕ ਤਾਲਮੇਲ ਕਮੇਟੀ, ਐਕਸ਼ਨ ਕਮੇਟੀ ਜਿਹੜੀ ਆ ਉਹ ਬਣਾਈ ਜਾਏਗੀ। ਉਹ ਐਕਸ਼ਨ ਕਮੇਟੀ ਜਿਹੜੀ ਆ ਹੁਣ ਜਿਹੜਾ ਵੀ ਫੈਸਲਾ ਲਵੇਗੀ, ਉਹਦੇ ਵਿੱਚ ਸਭ ਤੋਂ ਸਾਡੀ ਮੁੱਖ ਮੰਗ ਇਹ ਆ ਕਿ ਅੱਜ ਤੋਂ ਬਾਅਦ ਕਿਸੇ ਵੀ ਪੱਤਰਕਾਰ ਦੇ ਨਾਲ, ਅੱਜ ਉਹਨਾਂ ਵਿਜੇ ਕੁਮਾਰ ਦੀ ਪ- ਅਹ ਕੁੱਟਮਾਰ ਨਹੀਂ ਕੀਤੀ, ਇਹ ਸਮਝੋ ਵੀ ਹਰ ਇੱਕ ਪੱਤਰਕਾਰ ਦੀ ਕੁੱਟਮਾਰ ਹੋਈ ਆ। ਔਰ ਕੱਲ੍ਹ ਇੱਕ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ ਔਰ ਮੈਂ ਐਮ ਐਲ ਏ ਸਾਹਿਬ ਨੂੰ ਕਹਿਣਾ ਚਾਹੁੰਦਾ ਵਾਂ ਵੀ ਐਮ ਐਲ ਏ ਸਾਹਿਬ, ਜਿਸ ਦਿਨ ਅਸੀਂ ਇਹ ਖਬਰ ਲਾਈ ਸੀ, ਸਭ ਤੋਂ ਪਹਿਲਾਂ ਮੈਂ ਤਿੰਨ ਵਾਰ ਐਮ ਐਲ ਏ ਸਾਹਿਬ ਨੂੰ ਫੋਨ ਲਾਇਆ ਸੀਗਾ ਔਰ ਉਸ ਤੋਂ ਬਾਅਦ ਦੋ ਵਾਰ ਪ੍ਰਦੀਪ ਨੂੰ ਲਾਇਆ ਸੀਗਾ, ਦੋ ਵਾਰ ਕੋਮਲ ਨੂੰ ਲਾਇਆ ਸੀ। ਕੋਮਲ ਦੀ ਸਿਰਫ ਇੱਕ ਮਿੰਟ ਮੇਰੇ ਨਾਲ ਵੱਧ ਤੋਂ ਵੱਧ ਗੱਲ ਹੋਈ, ਕਹਿੰਦੇ ਸੀ ਮੈਂ ਕਿਤੇ ਬੈਠਿਆ, ਤੇ ਮੈਂ ਉਹਨਾਂ ਨੂੰ ਕਿਹਾ ਸੀ ਜੀ ਮੈਂ ਖਬਰ ਭੇਜਣੀ ਆ, ਉਹਦੇ ਬਾਰੇ ਤੁਸੀਂ ਦੱਸੋ ਵੀ ਇਹ ਕੀ ਕਹਿਣਾ ਚਾਹੁੰਦੇ ਜੇ ਵੀ ਜਿਹੜੇ ਵਿਜੇ ਕੁਮਾਰ ਨੇ ਐਲੀਗੇਸ਼ਨ ਲਾਏ, ਕਿਉਂਕਿ ਮੇਰੀ ਯੂਨੀਅਨ ਦਾ ਉਹ ਵਾਈਸ ਪ੍ਰਧਾਨ ਆ, ਇਸ ਕਰਕੇ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ। ਤੇ ਕੋਮਲ ਨੇ ਕਿਹਾ ਸੀਗਾ ਮੈਂ ਕਿਤੇ ਬੈਠਾ ਵਾਂ, ਮੈਂ ਦਸ ਮਿੰਟ ਬਾਅਦ ਫੋਨ ਕਰਦਾ, ਤੇ ਮੈਂ ਉਹਨਾਂ ਨੂੰ ਕਿਹਾ ਸੀ ਵੀ ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਆਪਣਾ ਵਰਸ਼ਨ ਜਿਹੜਾ ਉਹ ਦੇ ਦਿਓ, ਮੈਂ ਖਬਰ ਚਲਾ ਦੇਣੀ ਆ। ਤੇ ਮੈਂ ਇਹ ਕਹਿਣਾ ਚਾਹੁੰਦਾ ਵੀ ਐਮ ਐਲ ਏ ਸਾਹਿਬ ਜਿਹੜੇ ਬੁੱਧੀਜੀਵ ਇਹਦੇ ਆਪਣੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਰਹੇ ਨੇ ਪੰਜਾਬ ਦੇ, ਤੇ ਬੁੱਧੀਜੀਵ ਦਾ ਤੁਹਾਨੂੰ ਪਤਾ ਹੀ ਹੈ ਵੀ ਕੌਣ ਹੁੰਦੇ ਨੇ। ਔਰ ਇਹਦੇ ਸੁਲਝੇ ਹੋਏ ਬੰਦੇ ਸੀ, ਆਪਣੇ ਆਪ ਨੂੰ ਬੁੱਧੀਜੀਵ ਦੇ ਪ੍ਰਧਾਨ ਰਹੇ। ਇਹਨਾਂ ਨੂੰ ਤੇ ਜਦੋਂ ਇਹਨਾਂ ਨੂੰ ਫੋਨ ਕੀਤੇ ਸੀ, ਹੋ ਸਕਦਾ ਉਦੋਂ ਮੀਟਿੰਗ 'ਚ ਹੋਣ, ਕਿਤੇ ਵੀ ਹੋਣ, ਤੇ ਬਾਅਦ ਦੇ ਵਿੱਚ ਫੋਨ ਕਰਕੇ ਪੁੱਛ ਸਕਦੇ ਸੀ, ਗੱਲਬਾਤ ਕਰਦੇ, ਪੁੱਛਦੇ ਵੀ ਭਾਈ ਗੱਲ ਕੀ ਹੋਈ ਅਸਲ, ਦੋਵਾਂ ਪਾਸਿਆਂ ਦਾ ਪੱਖ ਜਾਣਦੇ। ਇਹਨਾਂ ਨੇ ਅੱਠ ਦਿਨ ਪਹਿਲਾਂ ਤੇ ਦੇਖਦੇ ਰਹੇ ਵੀ ਕੀ ਹੁੰਦਾ ਵਾ। ਜਦੋਂ ਇਹਨਾਂ ਦੀ ਨਹੀਂ ਕੋਈ ਪੇਸ਼ ਗਈ, ਕੱਲ ਇਹਨਾਂ ਪ੍ਰੈਸ ਕਾਨਫਰੰਸ ਕੀਤੀ ਆ। ਔਰ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਆ ਨਾ, ਸਾਡੇ ਕੋਲ ਰਿਕਾਰਡਿੰਗ ਆ। ਜਿਹੜਾ ਇਹਨਾਂ ਦਾ ਕੋਮਲਪ੍ਰੀਤ ਆ, ਜਿਹੜਾ ਪੀਏ ਇਹਨਾਂ ਦਾ ਭਾਣਜਾ, ਮਾਮਾ ਭਾਣਜਾ ਵਾ, ਵੈਸੇ ਮਾਮਾ ਭਾਣਜਾ ਜ਼ਿਆਦਾ ਚਿਰ ਇਕੱਠੇ ਨਹੀਂ ਰਹਿੰਦੇ ਕਿਉਂਕਿ ਖਤਰਨਾਕ ਹੁੰਦੇ ਨੇ, ਪਰ ਇਹ ਮਾਮਾ ਭਾਣਜਾ ਜਿਹੜਾ ਭਗਵੰਤ ਮਾਨ ਨੇ ਵੀ ਕਿਹਾ ਵੀ ਕੋਈ ਰਿਸ਼ਤੇਦਾਰ ਜਿਹੜਾ ਵਾ ਕੋਈ ਪੀਏ ਨਹੀਂ ਰੱਖੂ, ਕੁਛ ਨਹੀਂ, ਪਰ ਇੱਥੇ ਕੁਣਗਾ ਹੀ ਜਿਹੜਾ ਪਾਲਿਆ ਜਾ ਰਿਹਾ, ਕਿਉਂਕਿ ਹੋਰ ਕਿਸੇ ਤੇ ਇਹਨਾਂ ਨੂੰ ਭਰੋਸਾ ਹੀ ਨਹੀਂ ਹੈਗਾ, ਕਿਉਂਕਿ ਉਹ ਹੀ ਇਹਨਾਂ ਦੇ ਪਰਦੇ ਜਿਹੜੇ ਰੱਖ ਸਕਦੇ ਔਰ ਪਾ ਸਕਦੇ ਆ। ਔਰ ਮੈਂ ਕਹਿਣਾ ਚਾਹੁੰਦਾ, ਉਦਣ ਇਹਨੇ ਕਿਹਾ ਮੈਂ ਇੱਥੇ ਨਹੀਂ, ਮੈਂ ਤੇ ਪਿੰਡ ਗਿਆ ਸਾਂ, ਸਾਡੇ ਕੋਲ ਰਿਕਾਰਡਿੰਗ ਆ। ਕੱਲ ਇਹ ਕਹਿਣ ਡਿਆ ਵੀ ਅਸੀਂ ਬੁਲਾਇਆ ਸੀਗਾ ਇੱਥੇ ਹੀ ਤੁਹਾਨੂੰ। ਇਹ ਜਿਹੜਾ ਨਾ ਝੂਠ ਜਦੋਂ ਹੁੰਦਾ ਵਾ, ਉਹ ਆਪਣੇ ਆਪ ਹੀ ਸਾਹਮਣੇ ਆ ਜਾਣਾ ਵਾ। ਤੇ ਇਸ ਕਰਕੇ ਐਮ ਐਲ ਏ ਸਾਹਿਬ ਨੇ ਇੱਕ ਸਾਡਾ ਕੱਲ ਕੰਮ ਬੜਾ ਸੌਖਾ ਕਰਤਾ। ਐਮ ਐਲ ਏ ਸਾਹਿਬ ਨੇ ਕਿਹਾ ਵਾ ਵੀ ਜਿਹੜੀ ਮੈਂ ਵਿਜੇ ਕੁਮਾਰ ਦੀ ਔਰ ਦੋ ਤਿੰਨ ਪੱਤਰਕਾਰ ਜਿਹੜੇ ਹੋਰ ਆ, ਉਹਨਾਂ ਤੇ ਡੈਫਾਮੇਸ਼ਨ ਵੀ ਪਾਵਾਂਗਾ ਔਰ ਉਹਨਾਂ ਤੇ ਪਰਚੇ ਵੀ ਕਰਾਵਾਂਗਾ ਤੇ ਇਹਨਾਂ ਦੀ ਵਿਜੀਲੈਂਸ ਵੀ ਜਾਂਚ ਕਰਾਵਾਂਗਾ। ਐਮ ਐਲ ਏ ਸਾਹਿਬ, ਇਹ ਤੇ ਕੰਮ ਅਸੀਂ ਕਰਨਾ ਸੀਗਾ ਤੇ ਤੁਸੀਂ ਆਪ ਸ਼ੁਰੂ ਕਰਤਾ, ਤੇ ਜਾਂਚ ਹੋ ਜੂਗੀ, ਪਤਾ ਲੱਗ ਜੂ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ। ਵੇਖਾਂਗੇ ਵਿਜੇ ਕੁਮਾਰ ਦੀ ਕਿਹੜੀ ਵੀ ਫੈਕਟਰੀ ਚੱਲਣ ਡਈ ਜਿਹੜੀ ਬੰਦ ਕਰਾ ਦਿਓਗੇ। ਪੰਜ ਮਰਲੇ ਦਾ ਪਲਾਟ ਸੀ ਉਹਨਾਂ ਕੋਲ, ਦੋ ਭਰਾਵਾਂ ਦੇ ਕੋਲ, ਤੇ ਉਹਨਾਂ ਨੇ ਹੌਲੀ ਹੌਲੀ ਇੱਕ ਦੂਜੇ ਨੂੰ ਪੈਸੇ ਦੇ ਕੇ ਲੈ ਲਿਆ, ਦੂਜੇ ਨੇ ਤਿੰਨ ਮਰਲੇ ਪਾਸੇ ਜਾ ਕੇ ਬਣਾ ਲਿਆ। ਤੇ ਜੇ ਪੱਤਰਕਾਰੀ ਦੇ
ਕਾਮਰੇਡ ਸਾਹਿਬ, ਅੱਜ ਇੱਥੇ ਤੁਹਾਨੂੰ ਸੱਦਿਆ ਏ ਕਾਮਰੇ ਅਹ ਪੱਤਰਕਾਰਾਂ ਦੀ ਮੀਟਿੰਗ ਦੇ ਵਿੱਚ, ਤੁਹਾਡਾ ਵੀ ਸਹਿਯੋਗ ਦੀ ਜਿਹੜੀ ਆ ਪੂਰੀ ਆਸ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਐਮ ਐਲ ਏ ਸਾਹਿਬ ਦੇ ਜਿਹੜੇ ਪੀਏ ਆ, ਉਹਨਾਂ ਨੇ ਜਿਹੜੇ ਪ- ਜਿਹੜੇ ਪੱਤਰਕਾਰ ਆ ਵਿਜੇ ਕੁਮਾਰ ਗੱਬਰ ਜੀ, ਉਹਨਾਂ ਦੀ ਜਿਹੜੀ ਕੁੱਟਮਾਰ ਕੀਤੀ ਆ, ਭਾਰਤੀ ਕਮਿਊਨਿਸਟ ਪਾਰਟੀ ਮਾਰਕਸਵਾਦੀ ਲੈਨਿਨਵਾਦੀ ਲਿਬਰੇਸ਼ਨ ਇਹਦੀ ਜਿਹੜੀ ਸਖਤ ਨਿੰਦਾ ਕਰਦੀ ਆ ਕਿ ਅਸੀਂ ਰਾਜਨੀਤਿਕ ਐਂਗਲ ਤੋਂ ਅਸੀਂ ਲਗਾਤਾਰ ਇਹ ਮੰਗ ਕਰਦੇ ਆ ਰਹੇ ਹਾਂ ਕਿ ਜਿਹੜੀ ਪ੍ਰੈਸ ਦੀ ਆਜ਼ਾਦੀ ਆ ਉਹ ਬਹਾਲ ਹੋਣੀ ਚਾਹੀਦੀ ਆ, ਪ੍ਰੈਸ ਦੀ ਪ੍ਰੈਸ ਵਧਣੀ ਫੁੱਲਣੀ ਚਾਹੀਦੀ ਆ, ਤਾਂ ਕਿ ਜਿਹੜੇ ਉਹ ਜਿਹੜਾ ਜ਼ੁਲਮ ਆ, ਜਿਹੜੀ ਉਹ ਜਿਹੜੀਆਂ ਵਧੀਕੀਆਂ ਵਾ ਲੋਕਾਂ ਦੇ ਉੱਤੇ ਅੱਤਿਆਚਾਰ ਆ, ਜਿਹੜਾ ਉਹਨਾਂ ਸ- ਜਿਹੜਾ ਸਮਾਜ ਦੇ ਵਿੱਚ ਅਹ ਜਿਹੜੀ ਭ੍ਰਿਸ਼ਟਾਚਾਰ ਫੈਲਿਆ ਵਾ, ਉਹ ਤਾਂ ਹੀ ਬਾਹਰ ਆ ਸਕਦਾ ਵਾ ਕਿ ਪੱਤਰਕਾਰ ਦੀ ਕਲਮ ਹੀ ਆ। ਉਹ ਕਹਿੰਦੇ ਹੁੰਦੇ ਆ ਕਿ ਜਿੱਥੇ ਨਾ ਪਹੁੰਚੇ ਅਰੇ ਆਪਣਾ ਰਵੀ ਉੱਥੇ ਪਹੁੰਚੇ ਕਵੀ। ਤੇ ਪੱਤਰਕਾਰ ਦੀ ਜਿਹੜੀ ਕਲਮ ਆ, ਜਿੱਥੇ ਸੂਰਜ ਨਹੀਂ ਪਹੁੰਚਦਾ ਉੱਥੇ ਪੱਤਰਕਾਰ ਦੀ ਕਲਮ ਪਹੁੰਚ ਜਾਂਦੀ ਆ। ਤੇ ਪੱਤਰਕਾਰ ਇਹ ਇੱਕ ਇਸ ਤਰ੍ਹਾਂ ਦੀ ਆ ਵੀ ਆ ਜਦੋਂ ਤੁਸੀਂ ਵੇਖੋ ਗਾਜ਼ਾ ਪੱਟੀ ਦੇ ਵਿੱਚ, ਇਜ਼ਰਾਈਲ ਦੇ ਵਿੱਚ ਜਿਹੜੀ ਜੰਗ ਲੱਗ ਚੱਲ ਰਹੀ ਆ, ਉਹਦੇ ਵਿੱਚ ਜਿਹੜੇ ਪ੍ਰੈਸ ਦਾ ਕੀ ਰੋਲ ਆ, ਕਿਸ ਤਰ੍ਹਾਂ ਦੇ ਇੱਕ ਸੌ ਤੇ ਵੀਹ ਪੱਤਰਕਾਰ ਜਿਹੜੇ ਆਪਣੀਆਂ ਜਾਨਾਂ ਗਵਾ ਚੁੱਕੇ ਆ, ਉਹ ਮਤਲਬ ਜਿਹੜੀ ਲਗਾਤਾਰ ਉਹ ਜ਼ੁਲਮ ਦੇ ਖਿਲਾਫ ਜਿਹੜੀ ਕਵਰੇਜ ਕਰ ਰਹੇ ਆ। ਤੇ ਜਦੋਂ ਇੱਥੇ ਜਦੋਂ ਅਸੀਂ ਪੰਜਾਬ ਦੇ ਅੰਦਰ ਵੇ ਵੇਖਦੇ ਆ, ਜਦੋਂ ਹਿੰਦੁਸਤਾਨ ਦੇ ਵਿੱਚ ਵੇਖਦੇ ਆ, ਤੇ ਜਿਹੜਾ ਪੱਤਰਕਾਰ ਦੇ ਉੱਤੇ ਲਗਾਤਾਰ ਕਿਸ ਤਰ੍ਹਾਂ ਉਹਨੂੰ ਦਬਾਇਆ ਜਾ ਰਿਹਾ ਵਾ, ਕਿਸ ਤਰ੍ਹਾਂ ਰਾਜਨੀਤਿਕ ਜਿਹੜੀ ਆ ਪਾਵਰ ਵਰਤ ਕੇ ਕਿਸ ਤਰ੍ਹਾਂ ਉਹਦਾ ਗਲਾ ਘੁੱਟਿਆ ਜਾ ਰਿਹਾ ਵਾ। ਇਸ ਕਰਕੇ ਤੇ ਪ੍ਰੈਸ ਜਿਹੜੀ ਆ ਪਿਛਲੇ ਸਮੇਂ ਦੇ ਵਿੱਚ ਵੱਧ ਫੁੱਲ ਨਹੀਂ ਰਹੀ, ਇਸੇ ਕਾਰਨਾਂ ਕਰਕੇ ਕਿ ਜਿਹੜੀ ਰਾਜਨੀਤਿਕ ਆਗੂ ਆ ਉਹ ਲਗਾਤਾਰ ਸੱਤਾ ਦਾ ਜਿਹੜਾ ਦੁਰਵਰਤੋਂ ਕਰਦੇ ਆ, ਮਤਲਬ ਜਿਹੜਾ ਇਹਨਾਂ ਤੇ ਲਗਾਤਾਰ ਮਤਲਬ ਆਪਣਾ ਪ੍ਰੈਸ਼ਰ ਬਿਲਟ ਕਰ ਰਹੇ ਨੇ। ਇਸ ਕਰਕੇ ਭਾਰਤੀ ਕਮਿਊਨਿਸਟ ਪਾਰਟੀ ਇਹਦੀ ਇਹਦੀ ਵੀ ਨਿੰਦਾ ਕਰਦੀ ਆ। ਤੇ ਜਿੱਥੋਂ ਤੱਕ ਅਸੀਂ ਇਹ ਮੰਗ ਕਰਦੇ ਹਾਂ ਕਿ ਪ੍ਰਸ਼ਾਸਨ ਤੋਂ, ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਇਹਦੇ ਦੋਸ਼ੀ ਆ ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ ਜਾਣਾ ਚਾਹੀਦਾ। ਤੇ ਖਾਸ ਕਰਕੇ ਐਮ ਐਲ ਏ ਸਾਹਿਬ ਨੂੰ ਇਹਦੇ ਵਿੱਚ ਜਿਹੜੀ ਆ ਉਹ ਵਧੀਆ ਤਰੀਕੇ ਦੇ ਨਾਲ ਇੰਟਰਫੇਅਰ ਕਰਨਾ ਚਾਹੀਦਾ ਵਾ ਕਿ ਇਹ ਮਸਲਾ ਜਿਹੜਾ ਨਾ ਇਹਨੂੰ ਗਾਂਹ ਵਧਾਉਣਾ ਨਹੀਂ ਚਾਹੀਦਾ, ਕਿਉਂਕਿ ਇਹ ਜਿਹੜਾ ਵਾ ਚੌਥਾ ਥੰਮ੍ਹ, ਇਹਦੇ ਨਾਲ ਜਿਹੜੀ ਟੱਕਰ ਜਿਹੜੀ ਆ ਮਹਿੰਗੀ ਪੈਣੀ ਆ। ਇਸ ਕਰਕੇ ਜੇ ਉਹ ਹੁਣ ਜਿਹੜਾ ਇਹਨਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਐਕਸ਼ਨ ਉਲੀਕਣਾ ਵਾ, ਉਹਦੇ ਵਿੱਚ ਅਸੀਂ ਜਿਸ ਤਰ੍ਹਾਂ ਮੈਂ C P I M L liberation ਦਾ ਜ਼ਿਲ੍ਹੇ ਦਾ ਕਾਰਜਕਾਰੀ ਸੈਕਟਰੀ ਆ, ਉਹਦੇ ਨਾਲ ਸਾਡੀਆਂ ਜਿਹੜੀਆਂ ਜਨਤਕ ਜਥੇਬੰਦੀਆਂ ਵਾ, ਮਜ਼ਦੂਰ ਮੁਕਤੀ ਮੋਰਚਾ ਵਾ, ਪੰਜਾਬ ਕਿਸਾਨ ਯੂਨੀਅਨ ਆ, ਇਨਕਲਾਬੀ ਨੌਜਵਾਨ ਸਭਾ, ਆਇਸ਼ਾ ਸਟੂਡੈਂਟ ਜਿਹੜੀ ਆ ਜਥੇਬੰਦੀ ਆ, ਟ੍ਰੇਡ ਯੂਨੀਅਨ ਆ, ਇਸਤਰੀ ਜਿਹੜੀ ਆ ਮੁਕਤੀ ਮੋਰਚਾ ਵਾ, ਜਿਹੜੀ ਹੋਰ ਸੰਗਠਨ ਜਿਹੜੇ ਸਾਡੇ, ਉਹ ਸਾਰੇ ਮਤਲਬ ਅਸੀਂ ਇਹਦੇ ਨਾਲ ਇਹ ਇਸ ਗੱਲ ਦੇ ਨਾਲ ਹੀ ਸ਼ਮੂਲੀਅਤ ਵੀ ਕਰਾਂਗੇ ਜਿਨ੍ਹਾਂ ਦਾ ਇਹਨਾਂ ਦਾ ਅਗਾਂਹ ਕੋਈ ਜਿਹੜਾ ਐਕਸ਼ਨ ਆਉਂਦਾ ਵਾ, ਤੇ ਅਸੀਂ ਮਜਬੂਰ ਕਰ ਦਾਂਗੇ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਜਿੱਥੋਂ ਤੱਕ ਮੈਂ ਸੁਣਿਆ ਵਾ ਕਿ ਉਹ ਡਿਕਟੇਟ ਕਰਦੇ ਆ, ਲਗਾਤਾਰ ਫੋਰਸ ਕਰਦੇ ਇਹ ਗੱਲ ਦੇ ਵੀ ਇਹਨਾਂ ਇਹਨਾਂ ਦੀਆਂ ਜਾਇਦਾਦਾਂ ਦੀ ਇਨਕੁਆਇਰੀ ਕਰਾਂਗੇ। ਅਸੀਂ ਕਹਿੰਦੇ ਕਰਾ ਲੈਣ, ਕਿ ਕੁਨਬੇ ਨੂੰ ਤੇ ਪਾਲਿਆ ਇਹਨਾਂ ਨੇ। ਮੈਂ ਜਦੋਂ ਪੁਰਾਣੀਆਂ ਜਿਹੜੀਆਂ ਸਰਕਾਰਾਂ ਵਾ ਅਕਾਲੀ ਭਾਜਪਾ ਵਾਂਗੂ, ਇਹਨਾਂ ਨੇ ਕਾਂਗਰਸ ਦੀਆਂ ਸਰਕਾਰਾਂ ਵਾਂਗ ਇਹਨਾਂ ਨੇ ਇਹਨਾਂ ਨੇ ਵੀ ਕੁਨਬਾ ਪਾਲਿਆ ਵਾ। ਤੁਸੀਂ ਆ ਵੇਖੋ ਜਿਹੜੇ ਐਮ ਐਲ ਏ ਸਾਹਿਬ ਦੇ ਜਿਹੜੇ ਪੀਏ ਆ, ਇਹ ਸਾਰੇ ਰਿਸ਼ਤੇਦਾਰ ਇਹਨਾਂ ਦੇ। ਤੇ ਇਹ ਇਹ ਕਿਹੜੀ ਕੋਈ ਨਵੀਂ ਕਿਹੜੀ ਗੱਲ ਆ? ਇਹ ਜੇ ਅਸੀਂ ਤਾਂ ਕਹਿੰਦੇ ਆ ਇਨਕੁਆਇਰੀਆਂ ਕਰਾਉਣ, ਇਨਕੁਆਇਰੀਆਂ ਦੇ ਵਿੱਚ ਪਤਾ ਲੱਗ ਜੂਗਾ ਕਿ ਐਮ ਐਲ ਏ ਸਾਹਿਬ ਨੇ ਕੀ ਕੀਤਾ ਵਾ, ਇਹਨਾਂ ਦੇ ਪੀਏ ਨੇ ਕੀ ਕੀਤਾ, ਹੁਣ ਤੱਕ ਦੀ ਇਹਨਾਂ ਦੀ ਜਿਹੜਾ ਵਾ ਉਹ ਉਹਨਾਂ ਦਾ ਕੀ ਲੇਖਾ ਜੋਖਾ ਵਾ, ਕਰਾ ਲੈਣ। ਤੇ ਜਿੱਥੋਂ ਤੱਕ ਸਵਾਲ ਸੰਘਰਸ਼ ਦਾ ਵਾ, ਉਹ ਜੋ ਵੀ ਇਹ ਉਲੀਕਣਗੇ ਯੂਨੀਅਨ, ਉਹ ਅਸੀਂ ਇਹਨਾਂ ਦੇ ਨਾਲ ਆ। ਤੇ ਬਿਲਕੁਲ ਅਸੀਂ ਇਹ ਓਨਾ ਚਿਰ ਤੱਕ ਮਤਲਬ ਲਗਾਤਾਰ ਰਵਾਂਗੇ ਜਿੰਨਾ ਚਿਰ ਤੱਕ ਇਹ ਕਿਸੇ ਬੰਨੇ ਗੱਲ ਲੱਗਦੀ ਨਹੀਂ ਆ।
ਪ੍ਰਧਾਨ ਜੀ, ਅੱਜ ਇਸ ਮੀਟਿੰਗ ਦੇ ਵਿੱਚ ਪਹੁੰਚੇ ਹੋ, ਸਮੂਹ ਪੱਤਰਕਾਰ ਭਾਈਚਾਰੇ ਦੀ ਮੀਟਿੰਗ ਹੈ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੇਰਾ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਨਿਸ਼ਾਨ ਸਹੋਤਾ, Press Journalist Association Registered Punjab ਦਾ ਚੇਅਰਮੈਨ ਹੈ ਤੇ ਸਾਡੇ ਬੜੇ ਸਤਿਕਾਰਯੋਗ ਸਰਦਾਰ ਜਸਮੇਲ ਸਿੰਘ ਜੀ ਚੀਦੇ ਚੀਦਾ ਸਾਹਿਬ, ਜਿਨ੍ਹਾਂ ਨੇ ਪਹਿਲੋਂ ਹੀ ਇਹ ਸਾਰਾ ਕੁਝ ਕਲੀਅਰ ਕਰਤਾ ਵਾ ਕਿ ਜੇ ਐਮ ਐਲ ਏ ਦੇ ਪੀਏ ਜਿਹੜੇ ਗੁੰਡੇ ਨੇ, ਜੋ ਗੁੰਡਾਗਰਦੀ ਕਰਕੇ ਸਾਡੇ ਪੱਤਰਕਾਰਾਂ ਨੂੰ ਮਾਰਕੁੱਟ ਕਰ ਰਹੇ ਨੇ, ਤੇ ਅੱਜ ਵਿਜੇ ਕੁਮਾਰ ਨਾਲ ਹੋਇਆ, ਸਾਡੇ ਹੋਰ ਵੀ ਕਈ ਪੱਤਰਕਾਰਾਂ ਨਾਲ ਇਹੋ ਜਿਹਾ ਹੋ ਸਕਦਾ, ਕਿਉਂਕਿ ਉਹਨੇ ਐਮ ਐਲ ਏ ਸਾਹਿਬ ਦਾ ਬਣਦਾ ਹੱਕ ਇਹ ਸੀਗਾ ਕਿ ਵਿਜੇ ਕੁਮਾਰ ਦੇ ਨਾਲ ਜੋ ਕੁਝ ਵੀ ਹੋਇਆ, ਇਹ ਬੈਠ ਕੇ ਵੀ ਗੱਲ ਹੋ ਸਕਦੀ। ਉਹਨਾਂ ਨੇ ਅੱਠ ਦਿਨ ਤੋਂ ਇਸ ਚੀਜ਼ ਨੂੰ ਲਟਕਾਇਆ ਤੇ ਅੱਠਵੇਂ ਦਿਨ ਉਹਨਾਂ ਨੇ ਆਪ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਇਹ ਦਿਖਾਤਾ ਕਿ ਇਹ ਗੁੰਡਾਗਰਦੀ ਖਤਮ ਨਹੀਂ ਹੋਣੀ, ਇਹ ਅੱਗੇ ਵਧਣੀ ਆ। ਉਹਦੇ ਵਿੱਚ ਉਹਨਾਂ ਨੇ ਇਕੱਲੇ ਵਿਜੇ ਕੁਮਾਰ ਤੇ ਨਹੀਂ ਉਹਨਾਂ ਨੇ ਤੰਜ ਕੱਸਿਆ, ਉਹਨਾਂ ਨੇ ਕਿਹਾ ਕਿ ਤਿੰਨ ਚਾਰ ਹੋਰ ਪੱਤਰਕਾਰ ਵੀ ਹੈਗੇ ਆ, ਜਾਂ ਤਾਂ ਉਹਨਾਂ ਦਾ ਨਾਂ ਸਾਹਮਣੇ ਕਰਨ। ਹਾਲੇ ਤੇ ਸਾਡੇ ਇੱਕ ਨੂੰ ਕੀਤਾ ਤੇ ਐਮਐਲਏ ਸਾਹਿਬ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪੈ ਗਈ ਆ। ਤੇ ਬਾਕੀ ਤੁਸੀਂ ਇਹ ਹਿਸਾਬ ਲਓ, ਜਿਹਨਾਂ ਦਾ ਬਾਕੀਆਂ ਦਾ ਤੁਸੀਂ ਨਾਂ ਲੈਣ ਡੇ ਜੇ, ਉਹਦੇ ਵਾਸਤੇ ਤੁਹਾਨੂੰ ਬੜਾ ਖਮਿਆਜਾ ਭੁਗਤਣਾ ਪੈਣਾ। ਜੇ ਤੁਹਾਨੂੰ ਵਾਹਿਗੁਰੂ ਨੇ ਕਿਰਪਾ ਕੀਤੀ ਆ, ਐਮਐਲਏ ਸਾਹਿਬ ਤੁਹਾਨੂੰ ਬਣਾਤਾ ਵਾ ਜਨਤਾ ਨੇ, ਤੇ ਫਿਰ ਤੁਹਾਨੂੰ ਇਹੋ ਜਿਹੀ ਗੁੰਡਾਗਰਦੀ ਨਹੀਂ ਕਰਵਾਉਣੀ ਚਾਹੀਦੀ ਜੋ ਤੁਹਾਡੇ ਇਹ। ਪਹਿਲੀ ਤੇ ਗੱਲ ਹੈ ਕਿ ਰਿਸ਼ਤੇਦਾਰੀਆਂ ਆਪਾਂ ਪਾਲਣ ਡੇ ਆ, ਆਪਾਂ ਕੋਈ ਇਹ ਨਹੀਂ ਕਰ ਰਹੇ ਕਿ ਆਪਾਂ ਕਿਸੇ ਗਰੀਬ ਨੂੰ ਆਪਾਂ ਅੱਗੇ ਵਧਾਇਆ ਹੋਵੇ, ਆਪਾਂ ਰਿਸ਼ਤੇਦਾਰੀਆਂ ਨੂੰ ਅੱਗੇ ਵਧਾਇਆ। ਤੇ ਉਹ ਰਿਸ਼ਤੇਦਾਰ ਹੀ ਸਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਕੁੱਟਮਾਰ ਕਰ ਰਹੇ, ਸ਼ਰਾਬਾਂ ਪਾ ਰਹੇ ਮੂੰਹ ਦੇ ਵਿੱਚ, ਇਹ ਸਾਡੇ ਕੋਲ ਬਰਦਾਸ਼ਤ ਨਹੀਂ ਆ, ਇਹ ਸਾਡੀ ਬਰਦਾਸ਼ਤ ਤੋਂ ਬਾਹਰ ਆ। ਤੇ ਜੇਕਰ ਤੁਹਾਨੂੰ ਲੱਗਦਾ ਕਿ ਸਾਡੀ ਇਸ ਆਵਾਜ਼ ਨੂੰ ਦਬਾ ਕੇ ਤੇ ਤੁਸੀਂ ਕੁਝ ਅੱਗੇ ਵਧ ਸਕਦੇ, ਤੇ ਬਿਲਕੁਲ ਝੂਠ ਆ। ਸਾਨੂੰ ਜੇ ਤੁਸੀਂ ਚੌਥਾ ਸਤੰਭ ਗਿਣਦੇ ਜੇ, ਤੁਸੀਂ ਪ੍ਰੈਸ ਕਾਨਫਰੰਸ ਤੇ ਵੀ ਇਹ ਗੱਲ ਕਹਿ ਰਹੇ ਨੇ, ਤੇ ਫਿਰ ਚੌਥੇ ਸਤੰਭ ਨੂੰ ਤੇ ਤੁਸੀਂ ਆਪ ਟੱਕਰਾਂ ਮਾਰਨੇ, ਟੱਕਰਾਂ ਮਾਰ ਕੇ ਸਿਰ ਹੀ ਪੱਟਣਾ, ਇਸ ਤੋਂ ਵੱਧ ਕੇ ਕੁਝ ਨਹੀਂ ਹੋਣਾ। ਤੇ ਬੇਨਤੀ ਸਾਡੀ ਫੇਰ ਐਮਐਲਏ ਸਾਹਿਬ ਤੁਹਾਨੂੰ ਇਹੋ ਹੀ ਆ ਕਿ ਜਿਹੜੇ ਤੁਸੀਂ ਗੁੰਡੇ ਪਾਲੇ ਆ, ਉਹਨਾਂ ਤੇ ਐਫ ਆਈ ਆਰ ਕਰਵਾ ਦਿਓ, ਪਰਚਾ ਕਰਵਾ ਦਿਓ, ਤੇ ਸਾਡੇ ਵੱਲੋਂ ਕੋਈ ਗੱਲ ਨਹੀਂ। ਤੇ ਜੇ ਨਾ ਪਰਚਾ ਕਰਵਾਓਗੇ ਤੇ ਫਿਰ ਤਾਂ ਤੁਸੀਂ ਜਾਣਦੇ ਜੇ ਕਿ ਪੱਤਰਕਾਰ ਭਾਈਚਾਰੇ ਦੀ ਤਾਕਤ ਕੀ ਆ। ਅੱਜ ਦਾ ਜੋ ਭਾਈਚਾਰਾ ਸਾਡਾ ਇਕੱਠਾ ਆ, ਚੀਦਾ ਸਾਹਿਬ ਜੋ ਸਾਨੂੰ ਦਿਸ਼ਾ ਨਿਰਦੇਸ਼ ਕਰਨਗੇ, ਅਸੀਂ ਉਸ ਦਿਸ਼ਾ ਨਿਰਦੇਸ਼ ਤੇ ਪੂਰੇ ਉਤਰਾਂਗੇ। ਤੇ ਸਾਡੇ ਇਸ ਵਕਤ ਪੰਜਾਬ ਪ੍ਰਧਾਨ ਅਮਨਦੀਪ ਜੀ ਮਨਚੰਦਾ ਵੀ ਮੇਰੇ ਨਾਲ ਨੇ, ਜੋ ਇਹਨਾਂ ਦੇ ਹੁਕਮ ਹੋਣਗੇ ਨਿਸ਼ਾਨ ਸਹੋਤਾ ਬਿਲਕੁਲ ਉਹਨਾਂ ਨਾਲ ਖੜਾ। ਤੇ ਸਾਨੂੰ ਕਦੀ ਡਰ ਨਹੀਂ, ਕਿਉਂਕਿ ਇਹ ਨਾ ਤੇ ਕਦੀ ਗੋਲੀਆਂ ਕੋ ਡਰੇ ਤੇ ਨਾ ਕਦੀ ਡਾਂਗਾਂ ਕੋ। ਤੇ ਕਹਿੰਦੇ ਆ ਜੇ ਪਰਚਾ ਨਾ ਹੋਵੇ ਤੇ ਚਰਚਾ ਨਹੀਂ ਹੁੰਦੀ, ਤੇ ਜੇ ਪਰਚੇ ਕਰਾ ਦੋਗੇ ਤੇ ਚਰਚਾ ਤੇ ਫੇਰ ਹੀ ਹੋਣੀ ਆ, ਕੋਈ ਗੱਲ ਨਹੀਂ। ਬਾਕੀ ਤੁਸੀਂ ਵੀ ਲੱਗੇ ਰਹੋ, ਅਸੀਂ ਵੀ ਤੁਹਾਡੇ ਨਾਲ ਲੱਗੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ ਵਾਲੀਆ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਮੀਟਿੰਗ ਬਾਰੇ?
ਦੇਖੋ ਜੀ, ਜਿਹੜਾ ਤਾਂ ਵਿਜੇ ਕੁਮਾਰ ਜੀ ਉੱਤੇ ਜਿਹੜਾ ਤਸ਼ੱਦਦ ਹੋਇਆ ਵਾ ਐਮਐਲਏ ਸਾਹਿਬ ਦੇ ਪੀਏ ਵੱਲੋਂ, ਬਹੁਤ ਹੀ ਨਿੰਦਨੀय ਗੱਲ ਆ। ਦੇਖੋ ਜੀ, ਪਹਿਲੀ ਦੀ ਗੱਲ ਤਾਂ ਕਿ ਇੱਕ ਆਮ ਆਦਮੀ ਦੇ ਉੱਤੇ ਵੀ ਇਹ ਚੀਜ਼ ਹੋਵੇ ਨਾ, ਇੱਕ ਸਧਾਰਨ ਮਨੁੱਖ ਦੇ ਉੱਤੇ ਵੀ, ਉਹ ਮਾੜੀ ਗੱਲ। ਇਹ ਤਾਂ ਇੱਕ ਪੱਤਰਕਾਰ ਸੀਗਾ ਜਿਹਨੂੰ ਐਮਐਲਏ ਸਾਹਿਬ ਖੁਦ ਕਹਿ ਰਹੇ ਕਿ ਇਹ ਆਪਣਾ ਚੌਥਾ ਥੰਬ ਵਾ, ਔਰ ਆਪਣੇ ਸਹੋਤਾ ਸਾਹਿਬ ਨੇ ਵੀ ਕਿਹਾ ਜੇ ਥੰਬ ਨਾਲ ਸਿਰ ਮਾਰੋਗੇ ਤੇ ਸਿਰ ਪਾੜਦੇ ਹੁੰਦੇ ਆ। ਸੋ ਮੈਂ ਕਹਿਣਾ ਚਾਹੁੰਦਾ ਵਾਂ ਕਿ ਐਮਐਲਏ ਸਾਹਿਬ ਨੂੰ ਆਪਣਾ ਵਡੱਪਣ ਵਿਖਾਉਣਾ ਚਾਹੀਦਾ ਸੀਗਾ ਕਿ ਤੁਸੀਂ ਆ ਸਾਡੇ ਜਿਹੜੇ ਸੀਨੀਅਰ ਹੈਗੇ ਚੀਦਾ ਸਾਹਿਬ, ਭੋਪਾਲ ਸਾਹਿਬ, ਸਾਰਿਆਂ ਨੂੰ ਲੈ ਕੇ ਇਹਨਾਂ ਦੀ ਗੱਲ ਕਰਾਂਦੇ, ਮਾਫੀ ਮੰਗਵਾਉਂਦੇ, ਚਲੋ ਗੱਲ ਸੌਰਟ ਆਊਟ ਹੋ ਜਾਂਦੀ। ਬਟ ਐਮਐਲਏ ਸਾਹਿਬ ਨੇ ਇਹ ਨਹੀਂ ਕਰਵਾਇਆ, ਉਲਟਾ।
ਪੱਤਰਕਾਰਾਂ ਨੂੰ ਧਮਕੀਆਂ ਦੇ ਰਿਹਾ, ਤੁਹਾਡੀ ਵਿਜੀਲੈਂਸ ਜਾਂਚ ਕਰਾਵਾਂਗੇ, ਤੁਹਾਡਾ ਸਭ ਕੁਝ ਦੇਖਾਂਗੇ, ਇਹ ਉਹ। ਦੇਖੋ ਜੀ, ਪਹਿਲੀ ਗੱਲ ਤਾਂ ਵਿਜੀਲੈਂਸ ਜਾਂਚ ਭੋਪਾਲ ਸਾਹਿਬ ਨੇ ਕਿਹਾ ਵਾ ਕਿ ਜੇ ਤੁਸੀਂ ਕਰਾਉਣਾ ਜਾਣਦੇ ਆ ਤੇ ਅਸੀਂ ਵੀ ਕਰਾਉਣਾ ਜਾਣਦੇ ਆ। ਇਹ ਸਾਰਿਆਂ ਦਾ ਡੈਮੋਕ੍ਰੈਟਿਕ ਰਾਈਟ ਹੈਗਾ ਵਾ ਕਿ ਹਰ ਕੋਈ ਬੰਦਾ ਕਰ ਸਕਦਾ ਵਾ। ਸੈਕੰਡਲੀ, ਮਾਮਾ ਭਾਂਜੇ ਵਾਲੀ ਗੱਲ ਭੋਪਾਲ ਸਾਹਿਬ ਨੇ ਕਹੀ, ਭਗਵੰਤ ਮਾਨ ਔਰ ਤੁਹਾਡੇ ਜਿਹੜੇ ਹੈਗੇ ਆ ਕਨਵੀਨਰ ਕੇਜਰੀਵਾਲ ਦਾ ਸੀਗਾ ਟੀਚਾ ਕਿ ਅਸੀਂ ਪਰਿਵਾਰਵਾਦ ਨੂੰ ਵਾਧਾ ਨਹੀਂ ਦੇਵਾਂਗੇ, ਤੇ ਆਪਣੇ ਐਮਐਲਏ ਸਾਹਿਬ ਕਰ ਹੀ ਇਹੋ ਰਹੇ ਆ। ਇੱਕ ਭਾਂਜਾ ਇੱਕ ਭਾਂਜੇ ਦਾ ਹੀ ਆ ਦੋਸਤ, ਦੋਨੋਂ ਪੀਏ ਬਣਾਏ ਹੋਏ ਆ। ਦੱਸੋ ਇੱਥੇ ਕੀ ਹੈ? ਮੈਂ ਭਗਵੰਤ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਐਮਐਲਏ ਸਾਹਿਬ ਨੂੰ ਥੋੜਾ ਜਿਹਾ ਨੱਥ ਪਾਈ ਜਾਵੇ, ਕਿਉਂਕਿ ਚੌਵੀ ਦੀਆਂ ਵੋਟਾਂ ਆ ਰਹੀਆਂ ਵਾ। ਕੱਲ ਨੂੰ ਅਗਰ ਜੇ ਉਹਨਾਂ ਨੇ ਕੁਝ ਲੈਣਾ ਵਾ ਪਬਲਿਕ ਤੋਂ ਆਮ ਆਦਮੀ ਬਣ ਕੇ, ਤੇ ਥੋੜਾ ਸਹੀ ਕਰਨ, ਨਹੀਂ ਤਾਂ ਅਦਰਵਾਈਜ਼ ਚੌਵੀ ਦੇ ਵਿੱਚ ਇਹਦਾ ਨਤੀਜਾ ਭੁਗਤਣ ਲਈ ਤਿਆਰ ਰਹਿਣ। ਔਰ ਚੀਜਾ ਸਾਹਿਬ ਨੇ ਕਿਹਾ ਵਾ ਕਿ ਜਿਹੜਾ ਪਰਚਾ ਹੋਣਾ ਉਹ ਹੋ ਕੇ ਹੀ ਰਹਿਣਾ ਤੇ ਉਹ ਕਰਵਾ ਕੇ ਹੀ ਰਵਾਂਗੇ ਜੀ। ਬਾਕੀ ਆਉਣ ਵਾਲੇ ਸਮੇਂ ਤੇ ਸਾਨੂੰ ਕਮਿਊਨਿਸਟ ਪਾਰਟੀ ਦਾ ਵੀ ਸਹਿਯੋਗ ਮਿਲਿਆ, ਸਾਨੂੰ ਸਾਰੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਦਾ ਵੀ ਸਹਿਯੋਗ ਮਿਲਿਆ। ਔਰ ਮੈਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਸਾਰਾ ਸਾਡਾ ਜਿੰਨਾ ਵੀ ਪੱਤਰਕਾਰ ਭਾਈਚਾਰਾ, ਉਹ ਆਪਣੀਆਂ ਯੂਨੀਅਨਾਂ ਨੂੰ ਛੱਡ ਕੇ ਨਾ ਇੱਕ ਭਰਾਤਾ ਤੌਰ ਤੇ ਔਰ ਭਾਈਚਾਰੇ ਦੇ ਤੌਰ ਦੇ ਉੱਤੇ ਸਾਰੇ ਇੱਕ ਸਟੇਜ ਤੇ ਇਕੱਠੇ ਹੋਈਏ। ਔਰ ਮੈਂ ਅਲੱਗ-ਅਲੱਗ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਆਪਾਂ ਇਕੱਠੇ ਹੋ ਕੇ ਜਿਹੜਾ ਸ- ਇਹਦੇ ਖਿਲਾਫ ਜਿਹੜੀ ਆਵਾਜ਼ ਬੁਲੰਦ ਕਰੀਏ, ਤਾਂ ਜੋ ਕੱਲ ਨੂੰ ਕਿਸੇ ਇਨਸਾਨੀਅਤ ਦਾ ਘਾਣ ਨਾ ਹੋ ਸਕੇ ਜੀ। ਧੰਨਵਾਦ ਜੀ।
ਪ੍ਰਧਾਨ ਜੀ, ਪੱਤਰਕਾਰ ਕੁੱਟਮਾਰ ਮਾਮਲੇ ਦੇ ਵਿੱਚ ਅੱਜ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਇੱਕ ਮੀਟਿੰਗ ਕੀਤੀ ਗਈ ਹੈ। ਕੀ ਇਸ ਮੀਟਿੰਗ ਦਾ ਏਜੰਡਾ ਸੀ?
ਇਸ ਮੀਟਿੰਗ ਵਿੱਚ ਤਕਰੀਬਨ ਸਾਰੀਆਂ ਹੀ ਲਗਭਗ ਸਾਡੀਆਂ ਜਿਹੜੀਆਂ ਪੱਤਰਕਾਰ ਜਥੇਬੰਦੀਆਂ, ਜਿਵੇਂ ਮੈਂ ਚੰਡੀਗੜ੍ਹ ਪੰਜਾਬ ਯੂਨੀਅਨ ਆਫ ਜਰਨਲਿਸਟ the state the vice president ਹੈ, ਬਾਕੀ ਸਾਰੇ ਸਾਥੀ ਸਾਡੇ ਬੈਠੇ ਆ, ਇਹ ਸਾਰੇ ਇਕੱਠੇ ਹੋਏ ਆ। ਅੱਜ ਦੀ ਮੀਟਿੰਗ ਜਨਰਲ ਮੀਟਿੰਗ ਨਹੀਂ ਸੀ, ਸਿਰਫ ਯੂਨੀਅਨਾਂ ਦੇ ਨੁਮਾਇੰਦਿਆਂ ਦੀ ਮੀਟਿੰਗ ਸੀ, ਉਹਦੇ 'ਚ ਅਸੀਂ ਇਕੱਠੇ ਹੋਏ ਹਾਂ। ਔਰ ਇਹ ਮਸਲਾ ਵੀ ਹੈਗਾ ਆਪਣਾ ਵਿਜੇ ਕੁਮਾਰ ਦਾ, ਤੇ ਇਹਨੂੰ ਐਮਐਲਏ ਸਾਹਿਬ ਦੇ ਪੀਏ ਨੇ, ਉਹਦੇ ਬੰਦਿਆਂ ਨੇ, ਬੰਦਿਆਂ ਨਹੀਂ ਮੈਂ ਕਹੂੰਗਾ ਗੁੰਡਿਆਂ ਨੇ, ਉਹਨਾਂ ਨੇ ਦਫ਼ਤਰ ਸੱਦ ਕੇ ਉਹਨਾਂ ਨੂੰ ਇਹਨੂੰ ਬੁਲਾਇਆ, ਬੁਲਾ ਕੇ ਇਹਦੀ ਕੁੱਟਮਾਰ ਕੀਤੀ ਹੈ। ਬਹੁਤ ਹੀ ਮਾੜੀ ਗੱਲ ਹੈ, ਬਹੁਤ ਹੀ ਨਿੰਦਣਯੋਗ ਗੱਲ ਹੈ। ਅਸੀਂ ਇਹਦੀ ਨਿੰਦਾ ਕਰਦੇ ਹਾਂ ਔਰ ਅਸੀਂ ਅੱਜ ਫੈਸਲਾ ਕੀਤਾ ਸਰਬਸੰਮਤੀ ਨਾਲ ਇੱਥੇ ਸਾਰੇ ਨੁਮਾਇੰਦਿਆਂ ਨੇ ਬੈਠ ਕੇ ਕਿ ਇਹਨਾਂ ਜਿਨ੍ਹਾਂ ਬੰਦਿਆਂ ਨੇ ਪੱਤਰਕਾਰ ਵਿਜੇ ਕੁਮਾਰ ਦੀ ਕੁੱਟਮਾਰ ਕੀਤੀ ਹੈ, ਇਹਨੂੰ ਨੰਗਾ ਕੀਤਾ, ਇਹਦੇ ਮੂੰਹ 'ਚ ਸ਼ਰਾਬ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਔਰ ਹੁਣ ਉਹੋ ਹੀ ਬੰਦੇ ਇਹ ਇੱਕ ਧਮਕੀਆਂ ਦੇ ਰਹੇ ਆ, ਨਾਲੇ ਚੋਰ ਨਾਲੇ ਚਤਰ, ਕਿ ਅਸੀਂ ਇਹਦੀ ਪ੍ਰਾਪਰਟੀ ਦੀ ਅਹ, ਜਾਂਚ ਕਰਾਵਾਂਗੇ, ਤੇ ਪ੍ਰਾਪਰਟੀ ਦੇ ਫਿਰ ਸਾਰਿਆਂ ਦੀ ਜਾਂਚ ਹੋਊਗੀ ਜੇ ਇਹ ਗੱਲ ਹੋਊਗੀ ਤਾਂ। ਸਵਾਲ ਤੇ ਇਸ ਗੱਲ ਦਾ ਕਿ ਚਾਹੀਦਾ ਐਮਐਲਏ ਸਾਹਿਬ ਨੂੰ ਇਹ ਸੀ ਕਿ ਉਹ ਆਪਣੇ ਪੀਏ ਦੇ ਖਿਲਾਫ, ਆਪਣੇ ਬੰਦਿਆਂ ਦੇ ਖਿਲਾਫ, ਉਹਨਾਂ ਗੁੰਡਿਆਂ ਦੇ ਖਿਲਾਫ ਕਾਰਵਾਈ ਕਰਦੇ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਗਾਲਾਂ ਕੱਢੀਆਂ, ਇਹਨੂੰ ਮਾਰਿਆ, ਇਹਨੂੰ ਕੁੱਟਮਾਰ ਕੀਤੀ ਹੈ। ਲੇਕਿਨ ਉਹਨੂੰ ਉਹ ਇਸ ਬੰਨੇ ਆਏ ਨਹੀਂ, ਉਹ ਸਾਫ਼ ਮੁੱਕਰ ਗਿਆ ਜੀ, ਇਸ ਤਰ੍ਹਾਂ ਦੀ ਗੱਲ ਹੀ ਕੋਈ ਨਹੀਂ ਹੋਈ।
ਇਸ ਤਰ੍ਹਾਂ ਦਾ ਕਿਤੇ ਝਗੜਾ ਹੀ ਕੋਈ ਨਹੀਂ ਹੋਇਆ। ਜੇ ਝਗੜਾ ਹੀ ਨਹੀਂ ਹੋਇਆ ਤੇ ਵਿਜੇ ਕੁਮਾਰ ਨੂੰ ਬੁਲਾਇਆ, ਉਹਨੂੰ ਕੁੱਟਮਾਰ ਕੀਤੀ। ਅਸੀਂ ਅੱਜ ਐਮ ਐਲ ਏ ਸਾਹਿਬ ਨੂੰ ਫਿਰ ਤੋਂ ਦੁਬਾਰਾ ਇਸ ਸਟੇਜ ਤੋਂ ਇੱਕ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਕਿ ਤੁਸੀਂ ਖੁਦ ਉਹਨਾਂ ਬੰਦਿਆਂ ਦੇ ਖਿਲਾਫ, ਉਹਨਾਂ ਗੁੰਡਿਆਂ ਦੇ ਖਿਲਾਫ, ਭਾਵੇਂ ਉਹ ਪੀਏ ਆ, ਭਾਵੇਂ ਤੁਹਾਡੇ ਬੰਦੇ ਆ, ਉਹਨਾਂ ਦੇ ਖਿਲਾਫ ਪਰਚਾ ਦਰਜ ਕਰਾਓ ਜਿਨ੍ਹਾਂ ਨੇ ਵਿਜੇ ਕੁਮਾਰ ਨੂੰ ਕੁੱਟਮਾਰ ਕੀਤੀ ਹੈ। ਅਗਰ ਜੇ ਕਾਰਵਾਈ ਨਹੀਂ ਹੁੰਦੀ ਤੇ ਫਿਰ ਪੱਤਰਕਾਰ ਭਾਈਚਾਰਾ ਇਸ ਗੱਲ ਤੇ ਸਾਰਾ ਇਕੱਠਾ, ਉਹ ਇੱਕ ਮੁੱਠ ਹੈ। ਇਹ ਨਾ ਇਹ ਨਾ ਸੋਚਿਓ ਕਿ ਵਿਜੇ ਕੁਮਾਰ ਇਕੱਲਾ ਜਾਂ ਕੋਈ ਇਕੱਲੇ ਇਕੱਲੇ ਪੱਤਰਕਾਰ ਨਾਲ ਪੰਗਾ ਪਊਗਾ। ਫਿਰ ਅਸੀਂ ਇਕੱਠੇ ਆ। ਫਿਰ ਇਹ ਮਸਲਾ ਜਿਹੜਾ ਨਾ, ਮੈਂ ਬੇਨਤੀ ਕਰਦਾ ਕਿ ਆਪਣੇ ਪੱਤਰਕਾਰ ਭਾਈਚਾਰੇ ਨੂੰ ਕਿ ਸਾਡਾ ਜਿਹੜੇ ਕਾਮਰੇਡ ਸਾਡੇ ਵੀਰੇ ਵਿਨੋਦ ਵੁਲ ਕੋਹਲੀ ਜੀ ਹੈ, ਉਹ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਮੈਂਬਰ ਹੈ। ਅਸੀਂ ਇਹ ਮਸਲਾ ਪ੍ਰੈਸ ਕਾਉਂਸਲ ਆਫ ਇੰਡੀਆ ਦੇ ਵਿੱਚ ਵੀ ਲੈ ਕੇ ਜਾਣਾ, ਅਸੀਂ ਉੱਥੇ ਲਿਖ ਕੇ ਦੇਵਾਂਗੇ ਔਰ ਓਨਾ ਚਿਰ ਅਸੀਂ ਨਹੀਂ ਬੈਠਾਂਗੇ ਜਿੰਨਾ ਚਿਰ ਇਹ ਇਹਨਾਂ ਦੇ ਖਿਲਾਫ ਪਰਚਾ ਨਹੀਂ ਹੁੰਦਾ। ਇਹ ਸਾਡੀ ਗੱਲ।
ਜਵੰਦਾ ਜੀ, ਅੱਜ ਦੀ ਮੀਟਿੰਗ ਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਪਿਛਲੇ ਦਿਨੀਂ ਜਿਹੜੇ ਸਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਬਹੁਤ ਜ਼ਿਆਦਾ ਹਮਲਾ ਹੋਇਆ, ਜਿਹੜੇ ਵਿਜੇ ਕੁਮਾਰ ਜੀ ਨੇ, ਪਹਿਲਾਂ ਵੀ ਆਪਾਂ ਜਿਹੜੀਆਂ ਖਬਰਾਂ ਕੀਤੀਆਂ ਤੇ ਸਭ ਉਸ ਨੂੰ ਲੈ ਕੇ ਜਿੱਦਾਂ ਉਹਨਾਂ ਦੀ ਯੂਨੀਅਨ ਵੱਲੋਂ ਅੱਠ ਤਰੀਕ ਤੱਕ ਜਿਹੜਾ ਅਲਟੀਮੇਟਮ ਜਿਹੜਾ ਪ੍ਰਸ਼ਾਸਨ ਨੂੰ ਦਿੱਤਾ ਗਿਆ ਸੀ, ਉਹ ਅੱਠ ਤਰੀਕ ਤੱਕ, ਅੱਜ ਨੌਂ ਤਰੀਕ ਹੋ ਗਈ ਆ, ਕੋਈ ਵੀ ਕਾਰਵਾਈ ਨਹੀਂ ਹੋਈ ਪੱਤਰਕਾਰ ਤੇ ਉੱਤੇ। ਸਗੋਂ ਪੱਤਰਕਾਰਾਂ ਨੂੰ ਦਬਕੇ ਵੱਜਣ ਡਏ ਆ। ਪਿਛਲੇ ਦਿਨੀਂ ਕੱਲ੍ਹ ਜਿਹੜਾ ਆ ਐਮ ਐਲ ਏ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਤੇ ਕਿੱਡੀ ਵਧੀਆ ਮਾੜੀ ਕੀਤੀ ਆ ਕਿ ਮਸਲਾ ਹੱਲ ਕਰਨ ਦੀ ਬਜਾਏ ਉਹਨੂੰ ਦਬਕੇ ਵੱਜਦੇ ਆ ਕਿ ਵਿਜੀਲੈਂਸ ਦੀ ਜਿਹੜੀ ਆ ਜਾਂਚ ਹੋਊਗੀ। ਉਸ ਦੇ ਖਿਲਾਫ ਜਿਹੜਾ ਆ ਅਸੀਂ ਪੱਤਰਕਾਰ ਭਾਈਚਾਰੇ ਦੇ ਨਾਲ ਆ। ਅੱਜ ਨੁਮਾਇੰਦਿਆਂ ਦੀ ਮੀਟਿੰਗ ਸੀ। ਅੱਜ ਫੈਸਲਾ ਲੈ ਕੇ ਅਸੀਂ ਆਪਣਾ ਪੱਤਰਕਾਰ ਭਾਈਚਾਰੇ ਦਾ ਵੱਡਾ ਇਕੱਠ ਕਰਕੇ ਉਹਦੇ ਵਿੱਚ ਤਾਲਮੇਲ ਕਮੇਟੀ ਬਣਾ ਕੇ ਇਹਨਾਂ ਖਿਲਾਫ ਜਿਹੜਾ ਆ ਐਕਸ਼ਨ ਵਿੱਢਿਆ ਜਾਵੇਗਾ। ਜੋ ਵੀ ਇਹਨਾਂ ਨੇ ਪੱਤਰਕਾਰ ਭਾਈਚਾਰਾ ਵਧੀਕੀਆਂ ਕੀਤੀਆਂ, ਉਹਨਾਂ ਖਿਲਾਫ ਜਿਹੜੀ ਕਾਰਵਾਈ ਕਰਾ ਕੇ ਹੀ ਫੇਰ ਹੀ ਹਟਾਂਗੇ। ਧੰਨਵਾਦ।